ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਨਲਾਈਨ ਕਲਾਸ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ।
ਪਿਆਰੇ ਵਿਦਿਆਰਥੀਓ, ਅੱਜ ਅਸੀਂ ਜਮਾਤ ਪੰਜਵੀਂ, ਵਿਸ਼ਾ ਗਣਿਤ, ਗਣਿਤ ਦੀ ਕਿਤਾਬ ਦਾ ਪੰਨਾ ਨੰਬਰ ਤਿੰਨ ਉੱਪਰ ਦਿੱਤੇ ਸਵਾਲ ਚੌਥਾ ਅਤੇ ਸਵਾਲ ਪੰਜਵਾਂ ਕਰਾਂਗੇ, ਜੋ ਕਿ ਵਧਦੇ ਕ੍ਰਮ ਅਤੇ ਘਟਦੇ ਕ੍ਰਮ ਵਿੱਚ ਲਿਖੋ ਦੇ ਸਵਾਲ ਹਨ, ਜਿਨ੍ਹਾਂ ਦਾ ਅਸੀਂ ਅਭਿਆਸ ਕਰਾਂਗੇ। ਪਿਆਰੇ ਬੱਚਿਓ, ਇਹਨਾਂ ਨੂੰ ਸਿੱਖਣ ਲਈ ਸਭ ਤੋਂ ਪਹਿਲਾਂ ਪਿਆਰੇ ਬੱਚਿਓ, ਪੰਜ ਬੱਚੇ ਕਮਲ, ਅਮਨ, ਜਤਿੰਦਰ, ਦਮਨ ਅਤੇ ਅਰਨ ਦਾ ਕੱਦ ਅਸੀਂ ਸੈਂਟੀਮੀਟਰਾਂ ਦੇ ਵਿੱਚ ਲਵਾਂਗੇ, ਮਾਪਾਂਗੇ ਤੇ ਉਹਨਾਂ ਦੇ ਹੇਠਾਂ ਲਿਖ ਦਿਆਂਗੇ। ਤੇ ਵਧਦੇ ਕ੍ਰਮ ਤੋਂ ਭਾਵ ਹੈ ਪਿਆਰੇ ਬੱਚਿਓ, ਛੋਟੇ ਤੋਂ ਲੈ ਕੇ ਵੱਡੇ ਵੱਲ ਜਾਣਾ, ਭਾਵ ਛੋਟੀ ਤੋਂ ਛੋਟੀ ਚੀਜ਼ ਤੋਂ ਲੈ ਕੇ ਵੱਡੀ ਤੋਂ ਵੱਡੀ ਕ੍ਰਮ ਵੱਲ ਵੱਧਦੇ ਜਾਣਾ। ਜਿਸ ਤਰ੍ਹਾਂ ਇਹ ਸਾਡੇ ਲਵੇ ਲੰਬਾਈ ਆਈ ਸੀ ਸੈਂਟੀਮੀਟਰਾਂ ਦੇ ਵਿੱਚ, ਤਾਂ ਸਭ ਤੋਂ ਛੋਟੀ ਲੰਬਾਈ ਜਤਿੰਦਰ ਦੀ ਹੈ। ਜਤਿੰਦਰ ਨੂੰ ਅਸੀਂ ਪਹਿਲੇ ਨੰਬਰ ਤੇ ਲਵਾਂਗੇ। ਇਸ ਤਰ੍ਹਾਂ ਜਿਸ ਤਰ੍ਹਾਂ ਜਤਿੰਦਰ ਦਾ ਸੌ ਸੈਂਟੀਮੀਟਰ ਕੱਦ ਸੀ, ਕਮਲ ਦਾ ਇੱਕ ਸੌ ਅੱਠ, ਅਮਨ ਦਾ ਇੱਕ ਸੌ ਦਸ, ਇਸ ਤਰ੍ਹਾਂ ਇਹ ਬੱਚੇ ਵਧਦੇ ਕ੍ਰਮ ਦੇ ਵਿੱਚ ਲਗਾ ਦਿੱਤੇ ਹਨ। ਸਭ ਤੋਂ ਛੋਟੇ ਕੱਦ ਵਾਲਾ ਬੱਚਾ ਸਭ ਤੋਂ ਅੱਗੇ, ਫਿਰ ਉਸ ਤੋਂ ਵੱਧ ਕੱਦ ਵਾਲਾ, ਫਿਰ ਉਸ ਤੋਂ ਵੱਧ ਵਾਲਾ, ਫਿਰ ਉਸ ਤੋਂ ਫਿਰ ਸਭ ਤੋਂ ਵੱਧ ਕੱਦ ਵਾਲਾ। ਇਸੇ ਤਰ੍ਹਾਂ ਸਾਡੇ ਇਹ ਸਵਾਲ ਹਨ, ਜਿਸ ਵਿੱਚ ਅਸੀਂ ਸਭ ਤੋਂ ਛੋਟੀ ਸੰਖਿਆ ਸਭ ਤੋਂ ਪਹਿਲੇ ਨੰਬਰ ਤੇ ਲਗਾਉਣੀ ਹੈ, ਫਿਰ ਅਸੀਂ ਵੱਧਦੇ ਜਾਣਾ ਹੈ। ਆਓ ਦੇਖੀਏ, ਸੰਖਿਆਵਾਂ ਨੂੰ ਵਧਦੇ ਕ੍ਰਮ ਛੋਟੀ ਤੋਂ ਵੱਡੀ ਸੰਖਿਆ ਵਿੱਚ ਲਿਖੋ। ਸਾਡਾ ਚੌਥਾ ਸਵਾਲ ਹੈ ਇਹ। ਇਹ ਸਵਾਲ ਸਾਨੂੰ ਦਿੱਤਾ ਹੋਇਆ ਹੈ, ਸੰਖਿਆਵਾਂ ਸਾਨੂੰ ਦਿੱਤੀਆਂ ਹੋਈਆਂ ਹਨ। ਪਿਆਰੇ ਬੱਚਿਓ, ਇਸ ਤੋਂ ਪਿਛਲੀ ਵੀਡੀਓ ਦੇ ਵਿੱਚ ਅਸੀਂ ਦੇਖਿਆ ਸੀਗਾ ਇਹਨਾਂ ਦੀ ਤੁਲਨਾ, ਸਭ ਤੋਂ ਛੋਟੀ ਸਭ ਤੋਂ ਵੱਡੀ ਸੰਖਿਆ ਦਾ ਪਤਾ ਕਰਨਾ, ਤੇ ਇਹਦੇ ਵਿੱਚ ਸਭ ਤੋਂ ਛੋਟੀ ਸੰਖਿਆ ਹੈ ਪਿਆਰੇ ਬੱਚਿਓ ਇੱਕ ਸੌ ਨੜਿਨਵੇਂ। ਇਹ ਸਾਰੀਆਂ ਸੰਖਿਆਵਾਂ ਤਿੰਨ ਤਿੰਨ ਅੰਕਾਂ ਦੀਆਂ ਹਨ। ਤਿੰਨ ਤਿੰਨ ਅੰਕਾਂ ਦੇ ਵਿੱਚ ਫਿਰ ਅਸੀਂ ਇਹਨਾਂ ਦੇ ਸਥਾਨਕ ਮੁੱਲਾਂ ਨੂੰ ਵੇਖਣਾ ਸੀ। ਖੱਬਿਓ ਖੱਬਿਓ ਸਥਾਨਕ ਮੁੱਲ ਵੇਖਿਆ, ਇੱਕ ਸਭ ਤੋਂ ਛੋਟਾ ਹੈ ਤਾਂ ਇੱਕ ਸੌ ਨੜਿਨਵੇਂ। ਇਸੇ ਤਰ੍ਹਾਂ ਦੂਜੇ ਨੰਬਰ ਤੇ ਆਏਗਾ ਦੋ ਸੌ ਪੰਤਾਲੀ, ਫਿਰ ਆਏਗਾ ਚਾਰ ਸੌ ਛਪੰਜਾ, ਛੇ ਸੌ ਚੁਰੰਜਾ ਤੇ ਸੱਤ ਸੌ ਇਕਵੰਜਾ। ਇਸੇ ਤਰ੍ਹਾਂ ਸਾਡਾ ਦੂਜਾ ਸਵਾਲ ਹੈ, ਇਹਦੇ ਵਿੱਚ ਵੀ ਇਹ ਚਾਰ ਚਾਰ ਅੰਕਾਂ ਦੀਆਂ ਸੰਖਿਆਵਾਂ ਹਨ, ਤਾਂ ਅਸੀਂ ਹਜ਼ਾਰ ਵਾਲੇ ਅੰਕ ਨੂੰ ਵੇਖਾਂਗੇ। ਸਭ ਤੋਂ ਛੋਟੀ ਸੰਖਿਆ, ਜਿਹਦਾ ਸਭ ਤੋਂ ਛੋਟਾ ਅੰਕ ਹੋਏਗਾ ਹਜ਼ਾਰ ਵਾਲਾ, ਉਹ ਸਭ ਤੋਂ ਛੋਟੀ ਸੰਖਿਆ ਹੋਏਗੀ, ਜਿਸ ਨੂੰ ਅਸੀਂ ਸਭ ਤੋਂ ਪਹਿਲੇ ਸਥਾਨ ਤੇ ਲਿਖਣਾ ਹੈ ਇੱਕ ਹਜ਼ਾਰ ਦੋ ਸੌ ਚੌਂਤੀ, ਤੇ ਇੱਕ ਫਿਰ ਹੈ ਦੋ ਹਜ਼ਾਰ ਚਾਰ ਸੌ ਤੇਰਾਂ, ਫਿਰ ਹੈ ਚਾਰ ਹਜ਼ਾਰ ਇੱਕ ਸੌ ਤੇਈ, ਪੰਜ ਹਜ਼ਾਰ ਛੇ ਤੇ ਸੱਤ ਹਜ਼ਾਰ ਅੱਠ ਸੌ ਛੇ।
ਇਸੇ ਤਰ੍ਹਾਂ ਸਾਡਾ ਤੀਜਾ ਸਵਾਲ ਹੈ, ਇਹਨਾਂ ਵੀ ਸੰਖਿਆਵਾਂ ਨੂੰ ਅਸੀਂ ਧਿਆਨ ਨਾਲ ਪੜ੍ਹਾਂਗੇ। ਇਹ ਵੀ ਸਾਰੀਆਂ ਸੰਖਿਆਵਾਂ ਚਾਰ ਚਾਰ ਅੰਕਾਂ ਵਾਲੀਆਂ ਹਨ। ਚਾਰ ਚਾਰ ਅੰਕਾਂ ਦੇ ਲਈ ਉਹੀ ਫਾਰਮੂਲਾ ਸਾਡਾ ਹੈ। ਹਜ਼ਾਰ ਵਾਲੇ ਸਥਾਨ ਵਾਲੇ ਅੰਕ ਨੂੰ ਦੇਖਾਂਗੇ। ਸਭ ਤੋਂ ਛੋਟਾ ਸਥਾਨ ਇੱਕ ਹਜ਼ਾਰ ਇੱਕ ਸੌ ਬਾਈ, ਦੋ ਹਜ਼ਾਰ ਦੋ ਸੌ ਤੇਤੀ, ਤਿੰਨ ਹਜ਼ਾਰ ਚਾਰ ਸੌ ਚੁਤਾਲੀ, ਚਾਰ ਹਜ਼ਾਰ ਚਾਰ ਸੌ ਪਚਵੰਜਾ, ਪੰਜ ਹਜ਼ਾਰ ਪੰਜ ਸੌ ਛਿਆਹਠ। ਇਸ ਤਰ੍ਹਾਂ ਡੀ ਸਵਾਲ ਹੈ, ਇਹਨਾਂ ਵੀ ਸੰਖਿਆਵਾਂ ਨੂੰ ਅਸੀਂ ਧਿਆਨ ਨਾਲ ਪੜ੍ਹਾਂਗੇ। ਇਹ ਵੀ ਸਾਰੀਆਂ ਸੰਖਿਆਵਾਂ ਚਾਰ ਚਾਰ ਅੰਕਾਂ ਵਾਲੀਆਂ ਹਨ। ਇਹਨਾਂ ਵਿੱਚ ਸਭ ਤੋਂ ਛੋਟਾ ਅੰਕ ਤਿੰਨ ਅੰਕਾਂ ਤਿੰਨ ਸੰਖਿਆਵਾਂ ਦੇ ਪਹਿਲੇ ਅੱਖਰ ਸੇਮ ਹਨ, ਛੇ, ਛੇ ਤੇ ਛੇ। ਇਸੇ ਤਰ੍ਹਾਂ ਫਿਰ ਅਸੀਂ ਇਹਨਾਂ ਦਾ ਦੂਜਾ ਅੰਕ ਦੇਖਾਂਗੇ, ਸੱਤ ਜ਼ੀਰੋ ਅੱਠ, ਸਭ ਤੋਂ ਛੋਟਾ ਹੈ ਜ਼ੀਰੋ ਵਾਲਾ, ਛੇ ਹਜ਼ਾਰ ਅਠੱਤਰ, ਫਿਰ ਹੈ ਸੱਤ ਵਾਲਾ ਛੇ ਹਜ਼ਾਰ ਸੱਤ ਸੌ ਅੱਸੀ, ਫਿਰ ਹੈ ਅੱਠ ਵਾਲਾ ਛੇ ਹਜ਼ਾਰ ਅੱਠ ਸੌ ਸੱਤਰ, ਫਿਰ ਸੱਤ ਹਜ਼ਾਰ ਅੱਠ ਸੌ ਛੇ ਤੇ ਅੱਠ ਹਜ਼ਾਰ ਸੱਤ ਸੌ ਸੱਠ। ਇਸੇ ਤਰ੍ਹਾਂ ਸਾਡਾ ਪੰਜਵਾਂ ਸਵਾਲ ਹੈ ਈ ਸਵਾਲ। ਇਸ ਦੇ ਵਿੱਚ ਸਭ ਤੋਂ ਛੋਟੀ ਸੰਖਿਆ ਤਿੰਨ ਹਜ਼ਾਰ ਦੋ ਸੌ ਨੜਿਨਵੇਂ, ਪੰਜ ਹਜ਼ਾਰ ਛੇ ਸੌ ਨੜਿਨਵੇਂ, ਛੇ ਹਜ਼ਾਰ ਨੜਿਨਵੇਂ, ਨੌ ਹਜ਼ਾਰ ਨੌ ਸੌ ਬੱਤੀ, ਨੌ ਹਜ਼ਾਰ ਨੌ ਸੌ ਨੜਿਨਵੇਂ। ਪਿਆਰੇ ਬੱਚਿਓ, ਇਸੇ ਤਰ੍ਹਾਂ ਸਾਡਾ ਪੰਜਵਾਂ ਸਵਾਲ ਹੈ, ਸੰਖਿਆਵਾਂ ਨੂੰ ਘਟਦੇ ਕ੍ਰਮ, ਭਾਵ ਵੱਡੀ ਤੋਂ ਛੋਟੀ ਸੰਖਿਆ ਵਿੱਚ ਲਿਖੋ। ਹੁਣ ਅਸੀਂ ਵੱਡੀ ਸੰਖਿਆ ਨੂੰ ਪਹਿਲੇ ਤੇ ਲਿਖਣਾ ਹੈ ਤੇ ਘਟਦੇ ਕ੍ਰਮ ਵਿੱਚ ਜਾਣਾ ਹੈ। ਹੁਣ ਅਸੀਂ ਘਟਦੇ ਘਟਦੇ ਜਾਣਾ ਹੈ ਸੰਖਿਆਵਾਂ। ਵੱਡੀ ਤੋਂ ਵੱਡੀ ਸੰਖਿਆ ਪਹਿਲਾਂ ਲਿਖਣੀ ਹੈ, ਫਿਰ ਉਸ ਤੋਂ ਛੋਟੀ, ਫਿਰ ਉਸ ਤੋਂ ਛੋਟੀ, ਫਿਰ ਉਸ ਤੋਂ ਛੋਟੀ, ਫਿਰ ਸਭ ਤੋਂ ਛੋਟੀ। ਆਓ ਦੇਖੀਏ, ਇਹ ਸਾਡਾ ਇਹ ਸਵਾਲ ਹੈ। ਤਾਂ ਇਹਦੇ ਵਿੱਚ ਸਾਨੂੰ ਸਭ ਤੋਂ ਪਹਿਲਾਂ ਇਹ ਸਾਰੀਆਂ ਸੰਖਿਆਵਾਂ ਤਿੰਨ ਤਿੰਨ ਅੰਕਾਂ ਦੀਆਂ ਹਨ ਤੇ ਸਭ ਤੋਂ ਵੱਡੀ ਸੰਖਿਆ ਹੈ ਸੱਤ ਸੌ ਇਕਵੰਜਾ, ਫਿਰ ਹੈ ਛੇ ਸੌ ਚੌਦਾਂ, ਪੰਜ ਸੌ ਬਿਆਲੀ, ਚਾਰ ਸੌ ਛੇ, ਇੱਕ ਸੌ ਉਨੱਤੀ। ਬੀ ਸਵਾਲ ਹੈ ਪਿਆਰੇ ਬੱਚਿਓ, ਸਭ ਤੋਂ ਵੱਡੀ ਸੰਖਿਆ ਅੱਠ ਵਾਲੀ ਆਏਗੀ ਅੱਠ ਹਜ਼ਾਰ ਛੇ, ਸੱਤ ਵਾਲੀ ਆਏਗੀ ਸੱਤ ਹਜ਼ਾਰ ਨੌ ਸੌ ਛੇ, ਛੇ ਵਾਲੀ ਆਏਗੀ ਛੇ ਹਜ਼ਾਰ ਚਾਰ ਸੌ ਤੇਰਾਂ, ਪੰਜ ਵਾਲੀ ਆਏਗੀ ਪੰਜ ਹਜ਼ਾਰ ਇੱਕ ਸੌ ਤੇਈ, ਫਿਰ ਦੋ ਵਾਲੀ ਦੋ ਹਜ਼ਾਰ ਦੋ ਸੌ ਚੌਂਤੀ। ਇਸੇ ਤਰ੍ਹਾਂ ਇਹ ਸੰਖਿਆ ਹੈ ਬੱਚਿਓ, ਇਹ ਵੀ ਚਾਰ ਚਾਰ ਅੰਕਾਂ ਵਾਲੀ ਸੰਖਿਆ ਹੈ। ਸਭ ਤੋਂ ਵੱਡੀ ਸੰਖਿਆ ਹੈ ਪੰਜ ਹਜ਼ਾਰ ਛਿਆਹਠ। ਉਸ ਤੋਂ ਬਾਅਦ ਦੋ ਸੰਖਿਆਵਾਂ ਦੇ ਅੱਗੇ ਤਿੰਨ ਤਿੰਨ ਆ ਰਿਹਾ ਹੈ, ਫਿਰ ਅਸੀਂ ਦੂਜਾ ਅੰਕ ਚੈੱਕ ਕਰਾਂਗੇ ਖੱਬਿਓਂ ਤਿੰਨ ਤੇ ਚਾਰ, ਅਸੀਂ ਲਿਖਣਾ ਹੈ ਵੱਡਾ ਤਾਂ ਤਿੰਨ ਹਜ਼ਾਰ ਚਾਰ ਸੌ ਛਪੰਜਾ, ਫਿਰ ਆਏਗਾ ਤਿੰਨ ਹਜ਼ਾਰ ਤਿੰਨ ਸੌ ਪੰਤਾਲੀ, ਫਿਰ ਏਕਾ ਏਕਾ ਵੀ ਦੋ ਸਥਾਨ ਤੇ ਹੈ, ਫਿਰ ਅਸੀਂ ਦੂਜਾ ਅੰਕ ਚੈੱਕ ਕਰਾਂਗੇ ਇੱਕ ਹਜ਼ਾਰ ਦੋ ਸੌ ਤੇਤੀ, ਇੱਕ ਹਜ਼ਾਰ ਇੱਕ ਸੌ ਬੱਤੀ।
ਫਿਰ ਸਾਡਾ ਡੀ ਸਵਾਲ ਹੈ। ਡੀ ਸਵਾਲ ਦੇ ਵਿੱਚ ਸਾਰੀਆਂ ਹੀ ਚਾਰ ਚਾਰ ਅੰਕਾਂ ਦੀਆਂ ਸੰਖਿਆਵਾਂ ਹਨ ਤੇ ਸਾਰੀਆਂ ਸੰਖਿਆਵਾਂ ਦਾ ਹਜ਼ਾਰ ਵਾਲਾ ਸਥਾਨ ਤੇ ਛੇ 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 ਹੈ। ਤਾਂ ਅਸੀਂ ਦੂਜਾ ਅੰਕ ਚੈੱਕ ਕਰਾਂਗੇ, ਸੱਤ ਇੱਕ ਪੰਜ ਚਾਰ ਅੱਠ। ਤਾਂ ਸਾਡੀ ਸਭ ਤੋਂ ਵੱਡੀ ਸੰਖਿਆ ਹੈ ਛੇ ਹਜ਼ਾਰ ਅੱਠ ਸੌ ਛੇ, ਦੂਜੀ ਹੈ ਛੇ ਹਜ਼ਾਰ ਸੱਤ ਸੌ ਇਕਿਆਸੀ ਤੇ ਛੇ ਹਜ਼ਾਰ ਪੰਜ ਸੌ ਸੱਤਰ, ਛੇ ਹਜ਼ਾਰ ਚਾਰ ਸੌ ਸੱਠ ਤੇ ਛੇ ਹਜ਼ਾਰ ਇੱਕ ਸੌ ਅਠੱਤਰ। ਈ ਸਵਾਲ ਹੈ ਸਾਡਾ, ਇਹਦੇ ਵੀ ਹਜ਼ਾਰ ਵਾਲੇ ਸਥਾਨ ਤੇ ਇੱਕ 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 ਹੈ। ਫਿਰ ਅਸੀਂ ਸੈਂਕੜੇ ਵਾਲਾ ਸਥਾਨ ਚੈੱਕ ਕਰਾਂਗੇ, ਦੋ ਛੇ ਨੌ ਨੌ। ਸਭ ਤੋਂ ਵੱਡੀਆਂ ਸੰਖਿਆਵਾਂ ਉੱਨੀ ਉੱਨੀ ਵਾਲੀਆਂ ਆ ਗਈਆਂ ਹਨ ਸੈਂਕੜੇ ਸਥਾਨ ਤੇ ਨੌ ਨੌ ਹੈ। ਫਿਰ ਅਸੀਂ ਦਹਾਈ ਵਾਲਾ ਅੰਕ ਦੇਖਾਂਗੇ, ਤਿੰਨ ਜ਼ੀਰੋ। ਤਾਂ ਸਾਡੀ ਇਹ ਸਭ ਤੋਂ ਵੱਡੀ ਸੰਖਿਆ ਇੱਕ ਹਜ਼ਾਰ ਨੌ ਸੌ ਬੱਤੀ, ਇੱਕ ਹਜ਼ਾਰ ਨੌ ਸੌ ਨੌ ਤੇ ਉਸ ਤੋਂ ਬਾਅਦ ਸਾਡੀ ਆਏਗੀ ਇੱਕ ਹਜ਼ਾਰ ਛੇ ਸੌ ਉਣਹੱਤਰ, ਇੱਕ ਹਜ਼ਾਰ ਦੋ ਸੌ ਨੜਿਨਵੇਂ ਤੇ ਇੱਕ ਹਜ਼ਾਰ ਨੜਿਨਵੇਂ। ਪਿਆਰੇ ਬੱਚਿਓ, ਉਮੀਦ ਕਰਦਾ ਹਾਂ ਇਹ ਸਵਾਲ ਵੀ ਤੁਹਾਨੂੰ ਸਮਝ ਦੇ ਵਿੱਚ ਆ ਗਏ ਹੋਣਗੇ। ਇਹ ਸਾਰੇ ਸਵਾਲ ਤੁਸੀਂ ਸਮਝ ਕੇ ਕਰਨੇ ਹਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।